ਇੱਕ ਸਿੱਖ ਭਾਈ ਜੋ ਕਿ ਸੌ ਸਾਲ ਪਹਿਲਾਂ ਪੰਜਾਬ ਛੱਡ ਕੇ ਕੈਨੇਡਾ ਪਹੁੰਚਿਆ, ਜਦੋਂ ਉਸ ਨੇ ਆਪਣੀ ਪਹਿਲੀ ਵਾਰੀ ਇੱਥੇ ਪੱਗ ਬੰਨ੍ਹੀ ਤਾਂ ਲੋਕ ਹੱਸ ਪਏ। ਜਦੋਂ ਉਸ ਨੇ ਕਿਸੇ ਰੈਸਟੋਰੈਂਟ 'ਚ ਜਾਣਾ ਚਾਹਿਆ ਤੇ ਉਸ ਲਈ ਦਰਵਾਜ਼ਾ ਹੀ ਬੰਦ ਕਰ ਦਿੱਤਾ ਗਿਆ। ਪਰ ਉਸ ਨੇ ਹਾਰ ਨਹੀਂ ਮੰਨੀ। ਉਸ ਨੇ ਕਿਹਾ ਕਿ ਨਾ ਤੇ ਸਾਡੀਆਂ ਦਾੜ੍ਹੀਆਂ ਕੱਟੀਆਂ ਜਾਣਗੀਆਂ ਤੇ ਨਾ ਹੀ ਸਾਡੇ ਰੀਤੀ ਰਿਵਾਜ ਮਰਨਗੇ। ਕੈਨੇਡਾ ਨੇ ਸਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਇਤਿਹਾਸ ਰਚ ਕੇ ਦਿਖਾਵਾਂਗੇ। ਫਿਰ ਸ਼ੁਰੂਆਤ ਹੁੰਦੀ ਹੈ ਉਸ ਗੁਰਦੁਆਰੇ ਦੀ ਜੋ ਕਿ ਅੱਜ ਸੌ ਸਾਲ ਤੋਂ ਵੀ ਵੱਧ ਪੁਰਾਣਾ ਹੋ ਚੁੱਕਿਆ ਹੈ, ਜਿੱਥੇ ਸਿੱਖ ਭਾਈਚਾਰੇ ਨੇ ਪਹਿਲੀ ਵਾਰ ਵਿਦੇਸ਼ ਵਿੱਚ ਆਪਣੀ ਆਜ਼ਾਦੀ ਲਈ ਲੜਾਈ ਲੜੀ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਗੁਰਦੁਆਰਾ ਬਣਾਉਣ ਵਿੱਚ ਕਿੰਨੀਆਂ ਮੁਸ਼ਕਲਾਂ ਆਈਆਂ? ਤੁਸੀਂ ਕਦੇ ਸੋਚਿਆ ਕਿ ਕੈਨੇਡਾ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਅੰਦਰੋਂ ਲੱਗਦਾ ਕਿਵੇਂ ਦਾ ਸੀ? ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਸੌ ਸਾਲ ਪੁਰਾਣੀ ਇਮਾਰਤ ਦੇ ਅੰਦਰ, ਜਿੱਥੇ ਪਹਿਲੀ ਵਾਰ ਸਤਨਾਮ ਵਾਹਿਗੁਰੂ ਦੀ ਗੂੰਜ ਹੋਈ। ਇਸ ਗੁਰਦੁਆਰੇ ਦੀ ਇੱਕ ਗੱਲ ਜੋ ਬਹੁਤ ਹੀ ਘੱਟ ਲੋਕ ਜਾਣਦੇ ਨੇ। ਸੌ ਸਾਲ ਪਹਿਲਾਂ ਜਿਨ੍ਹਾਂ ਨੇ ਇਹ ਗੁਰਦੁਆਰਾ ਸਾਹਿਬ ਬਣਾਇਆ, ਉਹਨਾਂ ਦਾ ਨਾਮ ਤਾਂ ਹੁਣ ਲੋਕ ਨਹੀਂ ਜਾਣਦੇ, ਪਰ ਉਹ ਅੱਜ ਵੀ ਸਾਡੀ ਆਜ਼ਾਦੀ ਦੇ ਅਸਲ ਹੀਰੋ ਨੇ। ਕੈਨੇਡਾ ਵਿੱਚ ਸਿੱਖ ਕਮਿਊਨਿਟੀ ਦਾ ਸਭ ਤੋਂ ਪੁਰਾਣਾ ਅਤੇ ਪਹਿਲਾ ਸਿੱਖ ਟੈਂਪਲ, ਜੋ ਕਿ ਐਬਰਸਫੋਰਟ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਵਿੱਚ ਹੈ। ਉੱਨੀਵੀਂ ਸਦੀ ਦੇ ਅਖੀਰ ਅਤੇ ਵੀਹ ਸਦੀ ਦੀ ਸ਼ੁਰੂਆਤ ਵਿੱਚ ਬਹੁਤ ਸਾਰੇ ਸਿੱਖ ਕਿਸਾਨ ਅਤੇ ਮਜ਼ਦੂਰ ਕੈਨੇਡਾ ਪਹੁੰਚੇ। ਇਹਨਾਂ ਵਿੱਚੋਂ ਜ਼ਿਆਦਾਤਰ ਸਿੱਖ ਬ੍ਰਿਟਿਸ਼ ਕੋਲੰਬੀਆ ਦੀਆਂ ਲੱਕੜਾਂ ਦੀਆਂ ਮਿੱਲਾਂ ਵਿੱਚ ਕੰਮ ਕਰਦੇ ਸਨ। ਉਹਨਾਂ ਨੇ ਆਪਣੀ ਸਿੱਖ ਧਰਮ ਦੀ ਪਹਿਚਾਣ ਨੂੰ ਕਾਇਮ ਰੱਖਣ ਲਈ ਉੱਨੀ ਸੌ ਅੱਠ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਬਣਾਉਣ ਦੀ ਸ਼ੁਰੂਆਤ ਕੀਤੀ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਫਿਰ ਇਸ ਗੁਰਦੁਆਰਾ ਸਾਹਿਬ ਨੂੰ ਬਣਾਇਆ ਕਿਵੇਂ ਗਿਆ। ਦਰਅਸਲ ਸੰਨ ਉੱਨੀ ਸੌ ਵਿੱਚ ਪੰਜਾਬੀ ਸਿੱਖ ਵੱਡੀ ਗਿਣਤੀ ਵਿੱਚ ਕੰਮ ਦੀ ਤਲਾਸ਼ ਵਿੱਚ ਕੈਨੇਡਾ ਪਹੁੰਚਣ ਲੱਗੇ, ਜਿੱਥੇ ਉਹਨਾਂ ਨੇ ਜ਼ਿਆਦਾਤਰ ਫਾਰਮਿੰਗ, ਲੱਕੜ ਕੱਟਣ ਵਾਲੀਆਂ ਮਿੱਲਾਂ ਅਤੇ ਰੇਲਵੇ ਕੰਸਟਰਕਸ਼ਨ ਵਿੱਚ ਕੰਮ ਕੀਤਾ। ਪਰ ਉਹਨਾਂ ਨੂੰ ਵਿਦੇਸ਼ ਵਿੱਚ ਇੱਕ ਇਕੱਲਾਪਨ ਮਹਿਸੂਸ ਹੋਣ ਲੱਗਿਆ। ਉਹਨਾਂ ਨੂੰ ਲੱਗਿਆ ਕਿ ਆਪਣੇ ਧਰਮ ਅਤੇ ਆਪਣੇ ਰੀਤੀ ਰਿਵਾਜ਼ਾਂ ਨਾਲ ਜੁੜੇ ਰਹਿਣ ਦੀ ਸਾਨੂੰ ਅੱਜ ਵੀ ਲੋੜ ਹੈ ਅਤੇ ਕਮਾਈ ਤੋਂ ਬਾਅਦ ਇੱਕ ਅਜਿਹੀ ਥਾਂ ਹੋਣੀ ਚਾਹੀਦੀ ਹੈ ਜਿੱਥੇ ਉਹ ਗੁਰਬਾਣੀ ਸੁਣ ਸਕਣ, ਭਾਈਚਾਰੇ ਨਾਲ ਮਿਲ ਸਕਣ ਅਤੇ ਕੋਈ ਸਮਾਜਿਕ ਇਕੱਠ ਕਰਕੇ ਆਪਣੀਆਂ ਗੱਲਾਂ ਇੱਕ ਦੂਜੇ ਨਾਲ ਸ਼ੇਅਰ ਕਰ ਸਕਣ। ਉਹਨਾਂ ਸਭ ਸਿੱਖ ਭਰਾਵਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਉਣ ਦੀ ਲੋੜ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਫਿਰ ਉਹ ਗੁਰਦੁਆਰਾ ਸਾਹਿਬ ਬਣਾਇਆ ਕਿਵੇਂ ਗਿਆ। ਸਿੱਖ ਮਜ਼ਦੂਰਾਂ ਨੇ ਫੈਸਲਾ ਕੀਤਾ ਕਿ ਹਰ ਹਫ਼ਤੇ ਦੀ ਤਨਖਾਹ ਵਿੱਚੋਂ ਦਾਨ ਕੱਢਿਆ ਜਾਵੇਗਾ। ਉਹਨਾਂ ਨੇ ਹਰ ਹਫ਼ਤੇ ਆਪਣੀ ਸੈਲਰੀ ਵਿੱਚੋਂ ਇੱਕ ਇੱਕ ਡਾਲਰ ਇਕੱਠਾ ਕਰਨਾ ਸ਼ੁਰੂ ਕੀਤਾ। ਕੋਈ ਸਰਕਾਰੀ ਮਦਦ ਨਹੀਂ ਸੀ, ਇਸ ਲਈ ਸੌ ਪਰਸੈਂਟ ਸਿੱਖ ਭਾਈਚਾਰੇ ਨੇ ਇਹ ਗੁਰਦੁਆਰਾ ਸਾਹਿਬ ਖੁਦ ਹੀ ਬਣਾਇਆ। ਪਹਿਲਾਂ ਤਾਂ ਇਹ ਗੁਰਦੁਆਰਾ ਸਾਹਿਬ ਦੀ ਇੱਕ ਛੋਟੀ ਜਿਹੀ ਇਮਾਰਤ ਸੀ, ਪਰ ਉੱਨੀ ਸੌ ਬਾਰਾਂ ਤੱਕ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਕਾਫੀ ਵੱਡਾ ਕਰ ਦਿੱਤਾ ਗਿਆ। ਇਹ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਕਿ ਕੋਮਾਗਾਟਾ ਮਾਰੂ ਸੰਘਰਸ਼ ਸਮੇਂ ਸਾਰੀਆਂ ਮੀਟਿੰਗਾਂ ਇੱਥੇ ਹੀ ਹੋਈਆਂ ਸਨ। ਕੋਮਾਗਾਟਾ ਮਾਰੂ ਕਾਂਡ ਉੱਨੀ ਸੌ ਚੌਦਾਂ ਵਿੱਚ ਹੋਇਆ। ਇਹ ਗੁਰਦੁਆਰਾ ਉਹੀ ਥਾਂ ਸੀ ਜਿੱਥੇ ਕਿ ਗੁਰਦਿੱਤ ਸਿੰਘ ਸੰਘਾ ਅਤੇ ਹੋਰ ਸਿੱਖ ਆਗੂ ਇਕੱਠੇ ਹੋ ਕੇ ਬ੍ਰਿਟਿਸ਼ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਸਨ। ਇਹ ਹੁਣ ਕੇਵਲ ਇੱਕ ਗੁਰਦੁਆਰਾ ਸਾਹਿਬ ਹੀ ਨਹੀਂ, ਉੱਨੀ ਸੌ ਵੀਹ ਤੋਂ ਉੱਨੀ ਸੌ ਤੀਹ ਵਿੱਚ ਇਹ ਗੁਰਦੁਆਰਾ ਸਾਹਿਬ ਸਿੱਖ ਰਾਈਟ ਮੂਵਮੈਂਟ ਦਾ ਇੱਕ ਕੇਂਦਰ ਬਣ ਗਿਆ, ਜਿੱਥੇ ਕਿ ਸਿੱਖਾਂ ਦੀ ਹਰ ਇੱਕ ਸਮੱਸਿਆ ਦਾ ਹੱਲ ਇੱਥੇ ਹੀ ਮੀਟਿੰਗ ਵਿੱਚ ਕੱਢਿਆ ਜਾਂਦਾ ਸੀ। ਉਸ ਸਮੇਂ ਕੈਨੇਡਾ ਦੇ ਲੋਕ ਸਿੱਖਾਂ ਨੂੰ ਪਸੰਦ ਨਹੀਂ ਸਨ ਕਰਦੇ। ਬਹੁਤ ਥਾਵਾਂ ਉੱਤੇ ਤੇ ਸਿੱਖਾਂ ਨੂੰ ਘਰ ਵੀ ਨਹੀਂ ਸਨ ਮਿਲਦੇ ਤੇ ਨਾ ਹੀ ਕੰਮ ਮਿਲਦੇ ਸੀ। ਉੱਨੀ ਸੌ ਅੱਠ ਵਿੱਚ ਸਿੱਖ ਇਮੀਗ੍ਰੇਸ਼ਨ ਤੇ ਵੀ ਪਾਬੰਦੀ ਲੱਗ ਗਈ, ਜਿਸ ਕਰਕੇ ਪੰਜਾਬ ਵਿੱਚੋਂ ਆਉਣ ਵਾਲਿਆਂ ਨੂੰ ਰੋਕਿਆ ਗਿਆ। ਲੋਕ ਸਿੱਖ ਧਰਮ ਨੂੰ ਨਹੀਂ ਸਨ ਜਾਣਦੇ, ਟਰਬਨ ਅਤੇ ਦਾੜ੍ਹੀ ਵਾਲਿਆਂ ਨੂੰ ਅਜੀਬ ਸਮਝਿਆ ਜਾਂਦਾ ਸੀ। ਫਿਰ ਇਸ ਗੁਰਦੁਆਰੇ ਦੇ ਨਿਰਮਾਣ ਦੇ ਨਾਲ ਸਿੱਖਾਂ ਲਈ ਇਕੱਠੇ ਹੋਣ ਦੀ ਇੱਕ ਥਾਂ ਬਣ ਗਈ। ਇੰਡੀਆ ਤੋਂ ਬਾਅਦ ਸਿੱਖ ਕਮਿਊਨਿਟੀ ਦਾ ਲੰਗਰ ਸਭ ਤੋਂ ਪਹਿਲਾਂ ਇਸੇ ਹੀ ਗੁਰਦੁਆਰਾ ਸਾਹਿਬ ਵਿੱਚ ਸ਼ੁਰੂ ਹੋਇਆ ਸੀ ਅਤੇ ਉਹ ਲੰਗਰ ਇੰਡੀਆ ਦੀ ਤਰ੍ਹਾਂ ਕੇਵਲ ਸਿੱਖਾਂ ਲਈ ਹੀ ਨਹੀਂ, ਸਾਰੇ ਗਰੀਬ ਲੋਕਾਂ ਲਈ ਸੀ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਉਸ ਕਹਾਣੀ ਦੀ ਜਿੱਥੇ ਕਿ ਕੈਨੇਡਾ ਦੇ ਵਿੱਚ ਸਿੱਖ ਲੋਕਾਂ ਨੂੰ ਸਿੱਖ ਅਧਿਕਾਰ ਮਿਲਣੇ ਸ਼ੁਰੂ ਹੋਏ। ਅੱਜ ਵੀ ਇਹ ਗੁਰਦੁਆਰਾ ਸਾਹਿਬ ਹਜ਼ਾਰਾਂ ਸਿੱਖ ਪਰਿਵਾਰਾਂ ਲਈ ਇੱਕ ਥਾਂ ਬਣ ਚੁੱਕਿਆ ਹੈ, ਜਿੱਥੇ ਕਿ ਹਰ ਹਫ਼ਤੇ ਲੰਗਰ ਚੱਲਦਾ ਹੈ ਅਤੇ ਨਵੇਂ ਇਮੀਗ੍ਰੈਂਟਸ ਦੀ ਮਦਦ ਵੀ ਕੀਤੀ ਜਾਂਦੀ ਹੈ। ਇਹ ਗੁਰਦੁਆਰਾ ਸਿੱਖ ਇਤਿਹਾਸ ਦੀ ਨਿਸ਼ਾਨੀ ਹੈ, ਜੋ ਦੱਸਦਾ ਹੈ ਕਿ ਸਿੱਖ ਧਰਮ ਕਿਸੇ ਇੱਕ ਥਾਂ ਤੱਕ ਸੀਮਿਤ ਨਹੀਂ, ਬਲਕਿ ਦੁਨੀਆ ਦੇ ਕੋਨੇ-ਕੋਨੇ ਤੱਕ ਫੈਲ ਚੁੱਕਿਆ ਹੈ। ਤੁਹਾਨੂੰ ਅੱਜ ਦੀ ਇਹ ਜਾਣਕਾਰੀ ਕਿਵੇਂ ਦੀ ਲੱਗੀ? ਕੀ ਤੁਸੀਂ ਕਦੇ ਕੈਨੇਡਾ ਗਏ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਇੱਥੇ ਰਹਿੰਦਾ ਹੈ? ਮੈਨੂੰ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਕੀ ਤੁਸੀਂ ਵਿਦੇਸ਼ੀ ਕਿਸੇ ਗੁਰਦੁਆਰੇ ਦੀ ਇਵੇਂ ਦੀ ਕੋਈ ਹੋਰ ਵੀ ਖਾਸ ਗੱਲ ਸੁਣੀ ਹੈ? ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਅਤੇ ਇਸ ਗੱਲ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿ ਤੁਸੀਂ ਅੱਜ ਵੀ ਸੋਚਦੇ ਹੋ ਕਿ ਵਿਦੇਸ਼ ਵਿੱਚ ਸਿੱਖਾਂ ਨੂੰ ਉਹੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜੋ ਕਿ ਪਹਿਲਾਂ ਸੀ? ਇਵੇਂ ਦੀਆਂ ਸਿੱਖ ਇਤਿਹਾਸਿਕ ਜਾਣਕਾਰੀਆਂ ਜਾਣਨ ਲਈ ਤੁਸੀਂ ਸਾਡੇ ਚੈਨਲ ਤੇ ਬਣੇ ਰਹਿਣਾ। ਮਿਲਦੇ ਹਾਂ ਇੱਕ ਨਵੀਂ ਜਾਣਕਾਰੀ, ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।